ਲੱਗਾ ਜਥੇ ਦੇ ਵਿੱਚੋਂ ਕੁਛ ਗਠੜੀ ਚਰਾਵਾਂਗਾ, ਕੁਛ ਧਨ ਲਵਾਂਗਾ, ਚੋਰੀ ਕਰਕੇ ਤੇ ਵਾਪਸੀ ਲਾਹੌਰ ਪਰਤ ਜਾਵਾਂਗਾ। ਹੁਣ ਲਾਹੌਰ ਤੋਂ ਚੱਲਿਆ ਹੈ, ਲਾਹੌਰ ਤੋਂ ਚੱਲਦਿਆਂ ਚੱਲਦਿਆਂ ਰਸਤੇ ਦੇ ਵਿੱਚ ਰਾਤ ਰੁਕੇ ਨੇ, ਦਾਅ ਨਹੀਂ ਲੱਗਿਆ। ਸਿੰਘ ਉੱਠਦੇ ਬਹਿੰਦੇ ਨਾਮ ਜਪਦੇ, ਕੋਈ ਇਸ਼ਨਾਨ ਪਾਣੀ ਕਰ ਰਿਹਾ, ਕੋਈ ਗੁਰੂ ਦਾ ਜਾਪ ਕਰ ਰਿਹਾ, ਕੋਈ ਬਾਣੀ ਪੜ੍ਹ ਰਿਹਾ। ਦਾਅ ਨਹੀਂ ਲੱਗਾ, ਸਾਰੀ ਰਾਤ ਇਸ ਤਰ੍ਹਾਂ ਹੀ ਨਿਕਲ ਗਈ। ਅਗਲੇ ਦਿਨ ਫਿਰ ਯਾਤਰਾ ਸ਼ੁਰੂ ਹੋਈ। ਕਹਿਣ ਲੱਗਾ ਚਲੋ ਅੱਜ ਤਾਂ ਦਾਅ ਲੱਗ ਜਾਏਗਾ, ਚੋਰੀ ਕਰਕੇ ਵਾਪਸ ਆ ਜਾਵਾਂਗਾ। ਹੁਣ ਮਨ ਦੇ ਵਿੱਚ ਧਾਰ ਕਰਕੇ ਉਹ ਜਥੇ ਦੇ ਨਾਲ ਫਿਰ ਚੱਲਿਆ ਹੈ। ਚੱਲਦਿਆਂ ਚੱਲਦਿਆਂ ਜਦੋਂ ਵਾਪਸੀ ਪਹੁੰਚਿਆ ਹੈ ਨਾ ਸ਼੍ਰੀ ਕੀਰਤਪੁਰ ਸਾਹਿਬ ਜੀ, ਸ਼ਾਮ ਤੱਕ ਪਹੁੰਚ ਗਈ ਸੰਗਤ। ਤੇ ਹੁਣ ਦੇਖਦਾ ਹੈ ਵੀ ਮੇਰਾ ਕੀ ਕੰਮ ਗੁਰੂ ਦੇ ਦੁਆਰੇ ਤੇ, ਮੈਂ ਤਾਂ ਚੋਰ ਹਾਂ। ਦੂਜੇ ਪੱਖ ਤੋਂ ਸੋਚਦਾ ਹੈ ਵੀ ਇਹ ਤਾਂ ਸੌ ਕੁ ਬੰਦਾ ਸੀ, ਇਹਦੇ ਵਿੱਚ ਦਾਅ ਨਹੀਂ ਲੱਗਾ, ਚੋਰੀ ਨਹੀਂ ਹੋਈ। ਸੋ ਹੁਣ ਜਿਹੜਾ ਹੈ ਇੱਥੇ ਤਾਂ ਹਜ਼ਾਰਾਂ ਦੇ ਹਿਸਾਬ ਨਾਲ ਲੋਕ ਤੁਰੇ ਫਿਰਦੇ ਆ, ਸੰਗਤ ਤੁਰੀ ਫਿਰਦੀ ਹੈ, ਕਿਤੇ ਨਾ ਕਿਸੇ ਦਾ ਤੇ ਚੋਰੀ ਲੱਗ ਦਾਅ ਲੱਗ ਹੀ ਜਾਏਗਾ, ਚੋਰੀ ਕਰ ਹੀ ਲਵਾਂਗਾ ਕੁਛ ਸਮਾਨ ਤੇ ਚੋਰੀ ਕਰਕੇ ਮੈਂ ਵਾਪਸੀ ਚਲਾ ਜਾਵਾਂਗਾ। ਮੈਂ ਗੁਰੂ ਤੋਂ ਕੀ ਲੈਣਾ, ਮੇਰਾ ਕੀ ਕੰਮ ਗੁਰੂ ਦੇ ਦਰਸ਼ਨ ਕਰਨ ਦਾ, ਜਾਂ ਮੈਂ ਗੁਰੂ ਤੋਂ ਕੀ ਲੈਣਾ। ਮਨ ਦੇ ਵਿੱਚ ਇਹ ਗੱਲਾਂ ਸੋਚ ਰਿਹਾ ਹੈ। ਸੰਗਤ ਨੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਦਿਦਾਰੇ ਕਰਨੇ ਨੇ, ਇਸ਼ਨਾਨ ਕੀਤਾ, ਲੰਗਰਾਂ ਦੇ ਵਿੱਚੋਂ ਸੰਗਤ ਨੇ ਪ੍ਰਸ਼ਾਦਾ ਛਕਿਆ। ਰਾਤ ਜਿਹੜੀ ਹੈ ਨਾ ਗੁਰੂ ਮਹਾਰਾਜ ਦੇ ਦਰਸ਼ਨ ਨਹੀਂ ਹੋਏ। ਸੰਗਤ ਪ੍ਰਸ਼ਾਦਾ ਪਾਣੀ ਛਕ ਕੇ ਥੱਕੀ ਸੀ, ਆਰਾਮ ਕਰਨ ਲੱਗ ਪਈ। ਚੋਰ ਵੀ ਥੱਕਿਆ ਸੀ, ਪ੍ਰਸ਼ਾਦਾ ਛਕਿਆ, ਛਕ ਕਰਕੇ ਆਰਾਮ ਕਰਨ ਲੱਗ ਪਿਆ। ਕਹਿਣ ਲੱਗਾ ਪਤਾ ਹੀ ਨਹੀਂ ਲੱਗਾ ਕਦੋਂ ਨੀਂਦ ਆ ਗਈ। ਅੰਮ੍ਰਿਤ ਵੇਲੇ ਉੱਠਿਆ, ਦੇਖਿਆ, ਕਹਿਣ ਲੱਗਾ ਜੀ ਰਾਤ ਨੀਂਦ ਆ ਗਈ, ਚਲੋ ਅੱਜ ਦਾਅ ਲਾ ਕਰਕੇ ਚਲਿਆ ਜਾਵਾਂ। ਅੰਮ੍ਰਿਤ ਵੇਲਾ ਹੋਇਆ, ਸੰਗਤ ਉੱਠੀ, ਦਿਨ ਦਾ ਚੜ੍ਹਾਅ ਹੋਇਆ ਤੇ ਗੁਰੂ ਮਹਾਰਾਜ ਦੇ ਦਰਸ਼ਨ ਹੋਣੇ ਸੀ। ਸੰਗਤ ਦਰਸ਼ਨ ਕਰਨ ਵਾਸਤੇ ਆਈ ਸੀ। ਹੁਣ ਕੀਰਤਪੁਰ ਸਾਹਿਬ ਦੀ ਪਾਵਨ ਧਰਤੀ ਤੇ ਅੱਠਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਬਾਲਾ ਪ੍ਰੀਤਮ ਸੰਗਤ ਨੂੰ ਦਰਸ਼ਨ ਦੇ ਰਹੇ ਨੇ। ਸਾਹਮਣੇ ਚੰਦਨ ਦੀ ਚੌਕੀ ਤੇ ਮੇਰੇ ਪਾਤਸ਼ਾਹ ਬੈਠੇ ਨੇ ਤੇ ਲੰਬੀਆਂ ਕਤਾਰਾਂ ਦੇ ਵਿੱਚ ਸੰਗਤ ਬੈਠੀ ਹੈ, ਗੁਰੂ ਦੇ ਦਰਸ਼ਨ ਕਰ ਰਹੇ ਨੇ। ਸਭ ਤੋਂ ਪਿੱਛੇ ਜਿਹੜਾ ਉਹ ਚੋਰ ਨਾਲ ਸੰਗਤ ਆਇਆ ਨਾ ਲਾਹੌਰ ਤੋਂ, ਉਹ ਵੀ ਸੰਗਤ ਦੇ ਵਿੱਚ ਸਭ ਤੋਂ ਪਿੱਛੇ ਬੈਠਾ ਹੈ। ਕਹਿਣ ਲੱਗਾ, ਕਹਿੰਦਾ ਜੀ ਚਲੋ ਸੰਗਤ ਵਿੱਚ ਬੈਠ ਜਾਂਦੇ ਹਾਂ, ਦੇਖ ਲੈਂਦੇ ਹਾਂ ਗੁਰੂ ਕਿਹੋ ਜਿਹਾ। ਪਿੱਛੋਂ ਧੌਣ ਉੱਚੀ ਕਰਕੇ ਦੇਖਦਾ ਹੈ ਗੁਰੂ ਕੌਣ ਹੈ? ਚੰਦੋਆ ਸਾਹਿਬ ਲੱਗਾ ਹੋਇਆ ਹੈ, ਚੰਦਨ ਦੀ ਚੌਕੀ ਹੈ ਤੇ ਬੜੀ ਛੋਟੀ ਉਮਰ ਦਾ ਪਿੱਛੋਂ ਵੀ ਸਿਰ ਚੱਕ ਕੇ ਉੱਪਰ ਨੂੰ ਦੇਖਦਾ ਹੈ, ਸੰਗਤ ਦੇ ਪਿੱਛੇ ਸਭ ਤੋਂ ਬੈਠਾ ਹੈ, ਸਾਹਮਣੇ ਦੇਖਦਾ ਹੈ, ਉੱਪਰ ਹੋ ਕਰਕੇ ਦੇਖਦਾ ਹੈ ਵੀ ਗੁਰੂ ਕੌਣ ਹੈ। ਜਦੋਂ ਸਾਹਮਣੇ ਦੇਖਿਆ ਤੇ ਸਾਢੇ ਕੁ ਪੰਜ ਸਾਲ ਦੀ ਆਯੂ ਦਾ ਬਾਲਾ ਪ੍ਰੀਤਮ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਚੌਂਕ ਚੰਦਨ ਦੀ ਚੌਂਕੀ ਤੇ ਬਿਰਾਜਮਾਨ ਨੇ। ਸੰਗਤਾਂ ਦਰਸ਼ਨ ਕਰ ਰਹੀਆਂ ਨੇ, ਭੇਟਾਵਾਂ ਦੇ ਰਹੀਆਂ ਨੇ। ਜਦੋਂ ਪਿੱਛੋਂ ਦੇਖਦਾ ਹੈ ਤੇ ਕਹਿਣ ਲੱਗਾ ਵੀ ਗੁਰੂ ਬੜੀ ਛੋਟੀ ਉਮਰ ਦਾ ਹੈ, ਗੁਰੂ ਨੂੰ ਕੀ ਪਤਾ ਹੈ ਮੈਂ ਕੌਣ ਆ, ਮੈਂ ਕਾਹਦੇ ਲਈ ਆਇਆ ਵਾਂ। ਤੇ ਹੁਣ ਮਹਾਰਾਜ ਜੀ ਪਿੱਛੋਂ ਜਦੋਂ ਉੱਚੀ ਧੌਣ ਕਰਕੇ ਦੇਖਿਆ ਤੇ ਮਹਾਰਾਜ ਜੀ ਘਟ ਘਟ ਦੀ ਜਾਣਨ ਹਾਰ ਮੇਰੇ ਪਾਤਸ਼ਾਹ ਬਾਲਾ ਪ੍ਰੀਤਮ ਕਹਿਣ ਲੱਗੇ, ਕਹਿੰਦੇ ਭਾਈ ਸਾਹਿਬ ਤੁਸੀਂ ਗੁਰੂ ਦੇ ਪਿਆਰਿਓ, ਤੁਸੀਂ ਅੱਗੇ ਆ ਜਾਓ। ਸਾਰਿਆਂ ਨੇ ਪਿੱਛੇ ਦੇਖਿਆ ਵੀ ਮਹਾਰਾਜ ਜੀ ਕਿਹਨੂੰ ਕਹਿ ਰਹੇ ਨੇ। ਤੇ ਉਹ ਚੋਰ ਜਿਹੜਾ ਥੱਲੇ ਨੀਵਾਂ ਹੋ ਗਿਆ। ਸਾਰਿਆਂ ਨੇ ਇੱਕ ਦੂਜੇ ਵੱਲ ਦੇਖਿਆ। ਹੁਣ ਉਹ ਚੋਰ ਮਨ ਦੇ ਵਿੱਚ ਸੋਚਦਾ, ਜੇ ਗੁਰੂ ਐਡਾ ਸਮਰੱਥ ਹੈ ਨਾ, ਜੇ ਵਾਕਈ ਇਹ ਗੁਰੂ ਹੈ ਤੇ ਫਿਰ ਇਸ ਤਰ੍ਹਾਂ ਕਰੇ, ਮੇਰਾ ਨਾਂ ਲੈ ਕੇ ਆਵਾਜ਼ ਮਾਰੇ ਤਾਂ ਮੈਂ ਮੰਨਾਂਗਾ ਵੀ ਇਹ ਪੂਰਾ ਗੁਰੂ ਹੈ, ਗੁਰੂ ਨਾਨਕ ਦੀ ਗੱਦੀ ਦਾ ਅੱਠਵਾਂ ਵਾਰਿਸ ਹੈ, ਗੁਰਿਆਈ ਤੇ ਬੈਠੇ ਗੁਰੂ ਜਿਹੜਾ ਹੈ ਕਾਬਲ ਗੁਰੂ ਹੈ। ਮਨ ਦੇ ਵਿੱਚ ਹਜੇ ਵਿਚਾਰਾਂ ਕਰ ਰਿਹਾ ਤੇ ਉਨੀ ਦੇਰ ਮੇਰੇ ਪਾਤਸ਼ਾਹ ਬਾਲਾ ਪ੍ਰੀਤਮ ਜੀ ਕਹਿਣ ਲੱਗੇ, ਚੰਦਨ ਦੀ ਚੌਕੀ ਤੋਂ ਮੇਰੇ ਪਾਤਸ਼ਾਹ ਨੇ ਸਿਰ ਚੱਕ ਕੇ ਕਿਹਾ, ਕਹਿਣ ਲੱਗੇ ਭਾਈ ਜਸਵੰਤ ਰਾਏ ਜੀ ਤੁਸੀਂ ਅੱਗੇ ਆ ਜਾਓ, ਮੈਂ ਤੁਹਾਨੂੰ ਬੁਲਾਇਆ ਹੈ। ਜਦੋਂ ਆਪਣਾ ਨਾਮ ਇਤਿਹਾਸ ਦੇ ਵਿੱਚ ਉਸ ਚੋਰ ਦਾ ਜਸਵੰਤ ਰਾਏ ਦੱਸਿਆ ਹੈ, ਜਦੋਂ ਆਪਣਾ ਨਾਮ ਸੁਣਿਆ ਬਾਲਾ ਪ੍ਰੀਤਮ ਦੇ ਮੁਖਾਰਬਿੰਦ ਦੇ ਵਿੱਚੋਂ, ਚੋਰ ਪਿੱਛੋਂ ਉੱਠਿਆ ਹੈ, ਉੱਠ ਕਰਕੇ ਅੱਗੇ ਆਇਆ, ਮਹਾਰਾਜ ਦੇ ਚਰਨਾਂ ਤੇ ਸੀਸ ਰੱਖਿਆ ਤੇ ਮੇਰੇ ਪਾਤਸ਼ਾਹ ਨੇ ਇੱਕ ਬਚਨ ਕੀਤਾ, ਕਹਿਣ ਲੱਗੇ ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਤੂੰ। ਜਦੋਂ ਇਹ ਬਚਨ ਸੁਣੇ ਕਹਿਣ ਲੱਗਾ ਮੈਂ ਤਾਂ ਚੋਰੀ ਕਰਨ ਵਾਸਤੇ ਆਇਆ ਸੀ, ਮੇਰਾ ਤੇ ਇਰਾਦਾ ਹੀ ਕੁਛ ਹੋਰ ਸੀ, ਪਰ ਗੁਰੂ ਘਟ ਘਟ ਦੀ ਜਾਣਨ ਹਾਰ ਹੈ, ਚਰਨਾਂ ਤੇ ਸੀਸ ਰੱਖ ਕੇ ਬੇਨਤੀ ਕੀਤੀ। ਕਹਿਣ ਲੱਗਾ ਮਹਾਰਾਜ ਜੀ ਹੁਣ ਮੇਰਾ ਜਨਮ ਮਰਨ ਕੱਟ ਦਿਓ, ਮੈਨੂੰ ਇਹ ਵਿਕਾਰਾਂ ਵਾਲੀ ਸਾਈਡ ਤੋਂ ਹਟਾ ਕਰਕੇ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਦੀ ਕਿਰਪਾਲਤਾ ਕਰੋ। ਇਤਿਹਾਸ ਕਹਿੰਦਾ ਹੈ ਜਿੰਨਾ ਤੱਕ ਗੁਰੂ ਮਹਾਰਾਜ ਜੀ ਸਰੀਰ ਕਰਕੇ ਰਹਿ, ਉਹ ਜਸਵੰਤ ਰਾਏ ਜਿਹੜਾ ਚੋਰ ਸੀ ਉਹ ਵਾਪਸ ਲਾਹੌਰ ਨਹੀਂ ਗਿਆ। ਤੇ ਜਦੋਂ ਮਹਾਰਾਜ ਜੀ ਬਾਲਾ ਪ੍ਰੀਤਮ ਨੇ ਦਿੱਲੀ ਜਦੋਂ ਸੀਸ ਆਪਣਾ ਸਰੀਰ ਛੱਡਿਆ ਨਾ, ਤੇ ਬਚਨ ਕੀਤਾ, ਬਾਬਾ ਵਸੇ ਗ੍ਰਾਮ ਬਕਾਲੇ। ਉਹ ਸੰਗਤਾਂ ਦੇ ਵਿੱਚ ਬਚਨ ਸੁਣਨ ਵਾਲਾ ਉਹ ਜਸਵੰਤ ਰਾਏ ਵੀ ਸੀ।
ਤੇ ਮਹਾਰਾਜ ਦੇ ਆਖਰੀ ਸਾਹਾਂ ਤੱਕ ਗੁਰੂ ਮਹਾਰਾਜ ਦਾ ਸੰਗ ਕੀਤਾ। ਕਹਿਣ ਤੋਂ ਮੁਰਾਦ ਹੈ ਗੁਰੂ ਸਮਰੱਥ ਹੈ, ਗੁਰੂ ਘਟ ਘਟ ਦੀ ਜਾਣਨਹਾਰ ਹੈ। ਤੁਸੀਂ ਸੋਚਦੇ ਹੋ ਘਰੋਂ ਚੱਲਦੇ ਆਂ ਵੀ ਗੁਰੂ ਦੇ ਦਰਸ਼ਨ ਕਰਨੇ ਨੇ, ਮੰਗਣਾ ਸਭ ਕੁਝ ਗੁਰੂ ਦੇ ਅੱਗੋਂ ਆ, ਅਰਦਾਸ ਕਰਨੇ ਆ, ਮੱਥਾ ਟੇਕਣੇ ਆ, ਤੇ ਦੂਜਾ ਜਦੋਂ ਸਾਡਾ ਇੱਕ ਸਧਾਰਨ ਜਿਹੀ ਗੱਲ ਹੈ, ਜੇਬ ਵਿੱਚ ਹੱਥ ਮਾਰਨੇ ਆ ਨਾ, ਸੌ ਸੌ ਦੇ ਪੰਜ ਪੰਜ ਸੌ ਦੇ ਨੋਟ ਹੋਣ ਤੇ ਅਸੀਂ ਨਾਲ ਦੇ ਕੋਲੋਂ ਮੰਗਦੇ ਆ, ਕਹਿਣਾ ਦਸ ਰੁਪਏ ਖੁੱਲੇ ਹੈ ਨੇ, ਗੁਰੂ ਨੂੰ ਮੱਥਾ ਟੇਕਣਾ ਹੈ। ਮਹਾਰਾਜ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣਾ, ਦਸ ਰੁਪਏ ਖੁੱਲੇ ਹੈ ਨੇ ਤੇਰੇ ਕੋਲ? ਕਹਿਣ ਤੋਂ ਮੁਰਾਦ ਹੈ ਜਿਹੜਾ ਘਟ ਘਟ ਦੀ ਜਾਣਨਹਾਰ ਹੈ, ਜਿਹਨੂੰ ਸਾਰਾ ਕੁਝ ਪਤਾ ਹੈ, ਨਾਲੇ ਅਸੀਂ ਪੜ੍ਹਦੇ ਹਾਂ, ਬਿਨ ਬੋਲਿਆ ਸਭ ਕੁਝ ਜਾਣਦਾ ਕਿਸ ਆਗੈ ਕੀਜੈ ਅਰਦਾਸ। ਜਿਹੜਾ ਸਾਰਿਆਂ ਦੇ ਦਿਲਾਂ ਦੀ ਜਾਣਨਹਾਰ ਹੈ, ਜਿਹਨੂੰ ਘਟ ਘਟ ਦਾ ਪਤਾ ਹੈ, ਫਿਰ ਉਹਦੇ ਤੋਂ ਓਹਲਾ ਕਿਸ ਗੱਲ ਦਾ? ਜਦੋਂ ਤੋਂ ਮੰਗਣ ਲੱਗੇ ਆ, ਅਸੀਂ ਸਭ ਕੁਝ ਝੋਲੀ ਅੱਡ ਕੇ ਮੰਗਣੇ ਆ, ਤੇ ਫਿਰ ਸਤਿਕਾਰਯੋਗ ਸਾਧ ਸੰਗਤ ਜੀ, ਉਹ ਉਹਨੂੰ ਦੇਣ ਲੱਗਿਆਂ ਕਿਉਂ ਅਸੀਂ ਕਤਰਾਉਂਦੇ ਆ? ਗੁਰੂ ਘਰ ਦੇ ਵਿੱਚ ਆਉਂਦੇ ਆ, ਅਸੀਂ ਦੇਖਦੇ ਆ ਵੀ ਰੁਮਾਲਾ ਕਿਹੜਾ ਸਭ ਤੋਂ ਮਾੜਾ ਹੈ ਜੀ ਦੁਕਾਨ ਦੇ ਵਿੱਚ, ਸੌ ਦੋ ਸੌ ਵਾਲਾ ਰੁਮਾਲਾ ਅਸੀਂ ਗੁਰੂ ਨੂੰ ਭੇਟ ਕਰਨੇ ਆ। ਪਾਟਾ ਅਸੀਂ ਨੋਟ ਗੁਰੂ ਦੀ ਗੋਲਕ ਨੂੰ ਵਿੱਚ ਚੜਾਉਂਦੇ ਆ, ਮੰਗਦੇ ਅਸੀਂ ਗੁਰੂ ਤੋਂ ਆ, ਪਰ ਗੁਰੂ ਤੋਂ ਮੰਗ ਕਰਕੇ ਗੁਰੂ ਨੂੰ ਦੇਣ ਲੱਗਿਆਂ ਅਸੀਂ ਕਤਰਾਉਂਦੇ ਹਾਂ।
ਹੈ ਗੁਰੂ ਘਟ ਘਟ ਦੀ ਜਾਣਨਹਾਰ ਹੈ, ਉਹ ਸਭ ਕੁਝ ਜਾਣਦਾ ਹੈ, ਤੁਸੀਂ ਕੀ ਸੋਚਿਆ ਹੈ, ਤੁਹਾਨੂੰ ਕਿਸ ਚੀਜ਼ ਦੀ ਜ਼ਰੂਰਤ ਹੈ, ਉਹ ਗੁਰਮਤਿ ਅਨੁਸਾਰ ਤੁਹਾਡੀਆਂ ਮਨੋਕਾਮਨਾ ਪੂਰਨ ਕਰਦਾ ਹੈ। ਵਿਦੇਸ਼ਾਂ ਵਿੱਚ ਬੱਚੇ ਜਾਂਦੇ ਨੇ, ਆਪਾਂ ਅਰਦਾਸਾਂ ਕਰਨੇ ਆ, ਗੁਰੂ ਪੂਰੀਆਂ ਕਰਦਾ ਹੈ। ਬੱਚੇ ਦਾ ਵਿਆਹ ਹੁੰਦਾ ਹੈ, ਗੁਰੂ ਅੱਗੇ ਅਰਦਾਸ ਕਰਨੇ ਆ ਤਾਂ ਗੁਰੂ ਪੂਰੀ ਕਰਦਾ। ਉਹ ਤਾਂ ਘਟ ਘਟ ਦੀ ਜਾਣਨਹਾਰ ਹੈ, ਤੇ ਜਿਹਦੇ ਦਰ ਤੇ ਆ ਕਰਕੇ ਨਤਮਸਤਕ ਹੁੰਨੇ ਆ ਨਾ, ਉਹਦੇ ਤੋਂ ਕਦੀ ਵੀ ਓਹਲਾ ਨਹੀਂ ਰੱਖੀਦਾ, ਉਹਦੇ ਅੱਗੇ ਕਦੀ ਵੀ ਚਤਰਾਈ ਨਹੀਂ ਕਰੀਦੀ ਵੀ ਉਹ ਪਰਮਾਤਮਾ ਜਿਹੜਾ ਹੈ ਮੈਂ ਉਹਦੇ ਅੱਗੇ ਚਤਰਾਈ ਕਰਨਾ ਜਾਂ ਆਪਣੇ ਮਨ ਦੇ ਵਿੱਚ ਕੋਈ ਵਿਕਾਰ ਰੱਖ ਕਰਕੇ ਗੁਰੂ ਨੂੰ ਮੱਥਾ ਟੇਕਾਂ। ਸਤਿਕਾਰਯੋਗ ਸਾਧ ਸੰਗਤ ਜੀਓ, ਘਟ ਘਟ ਕੀ ਜਾਣਨ ਹਾਰ, ਉਹ ਘਟ ਘਟ ਦੀ ਜਾਣਨ ਵਾਲਾ ਹੈ, ਉਹ ਪਰਮਾਤਮਾ ਸਮਰੱਥ ਹੈ। ਸੋ ਗੁਰੂ ਕਿਰਪਾ ਕਰੇ, ਰਹਿਮਤ ਕਰੇ, ਬਖਸ਼ਿਸ਼ ਕਰੇ, ਤੁਹਾਡਾ ਸੁਣਿਆ ਹੋਇਆ, ਮੇਰਾ ਬੋਲਿਆ ਹੋਇਆ ਗੁਰੂ ਥਾਂ ਪਾਉਣ ਦੀ ਕਿਰਪਾਲਤਾ ਕਰੇ। ਸੋ ਅੱਜ ਦਾ ਜੋ ਮਹਾਨ ਗੁਰਮਤਿ ਸਮਾਗਮ ਮਹਾਂਪੁਰਖਾਂ ਵੱਲੋਂ ਹਰ ਸਾਲ ਮਨਾਇਆ ਜਾਂਦਾ ਹੈ, ਇਸ ਪਾਵਨ ਦਿਹਾੜੇ ਦੀ ਸਮੂਹ ਸੰਗਤ ਨੂੰ ਲੱਖ ਲੱਖ ਵਧਾਈ ਹੋਏ। ਗੁਰੂ ਕਿਰਪਾ ਕਰੇ, ਰਹਿਮਤ ਬਖਸ਼ਿਸ਼ ਕਰੇ। ਆਓ ਗੁਰੂ ਚਰਨਾਂ ਵਿੱਚ ਝੁਕਾਈਏ ਸੀਸ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹ
ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀਓ, ਪ੍ਰਵਚਨ ਸਰਵਣ ਕਰਵਾ ਰਹੇ ਸਨ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਲਾਲ ਸਿੰਘ ਜੀ, NIRMAL KUTIA ਛੰਭ ਵਾਲੀ ਪੰਡਵੇ ਵਾਲੇ। ਆਓ ਸਾਧ ਸੰਗਤ ਜੀ, ਹੁਣ ਜਿਨ੍ਹਾਂ ਗੁਰਮੁਖ ਪਰਿਵਾਰਾਂ ਵੱਲੋਂ ਇਹਨਾਂ ਸਮਾਗਮਾਂ ਅੰਦਰ ਸੇਵਾਵਾਂ ਦਿੱਤੀਆਂ ਨੇ, ਜੋ ਗੁਰੂ ਘਰ ਦੀ ਮਰਿਆਦਾ ਹੈ, ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ। ਜਿਸ ਤਰ੍ਹਾਂ ਦਾਸ ਨਾਮ ਬੋਲੇਗਾ, ਉਹ ਮਾਈ ਭਾਈ ਉਸੇ ਵਕਤ ਉੱਠ ਕੇ ਮਹਾਂਪੁਰਸ਼ਾਂ ਕੋਲੋਂ ਆਪਣਾ ਸਿਰੋਪਾਉ ਪ੍ਰਾਪਤ ਕਰਨ ਜੀ। ਸਾਰੇ ਮਹਾਂਪੁਰਸ਼ਾਂ ਨੂੰ ਬੇਨਤੀ ਹੈ ਕਿ ਉਹ ਖਲੋ ਕੇ ਆਪਾਂ ਸਿਰੋਪਾਉ ਲੈਣੇ ਨੇ ਜੀ। ਸਰਦਾਰ ਅਪਿੰਦਰ ਸਿੰਘ ਜੀ, ਸੁਪੁੱਤਰ ਸਰਦਾਰ ਸੁਖਜੀਤ ਸਿੰਘ ਜੀ, ਸੁਖਦੀਪ ਸਿੰਘ ਜੀ, ਉਹਨਾਂ ਵੱਲੋਂ ਗਿਆਰਾਂ ਹਜ਼ਾਰ ਰੁਪਏ ਗੁਰੂ ਕੇ ਲੰਗਰਾਂ ਵਾਸਤੇ ਸੇਵਾ ਭੇਜੀ ਹੈ, ਜਿਹੜਾ ਕਿ ਬੱਚਾ ਇੱਥੇ ਲੰਮਾ ਸਮਾਂ ਸੇਵਾ ਕਰਦਾ ਰਿਹਾ ਹੈ, ਵਿਦੇਸ਼ਾਂ ਵਿੱਚ ਹੈ। ਪ੍ਰਧਾਨ ਜੀ ਨੂੰ ਬੇਨਤੀ ਹੈ ਕਿ ਉਹ ਸਿਰੋਪਾ ਪ੍ਰਾਪਤ ਕਰਨ ਜੀ। ਅੱਗੇ ਬੀਬੀ ਸੇਵਾ ਭੇਜਿਆ ਹੈ, ਉਹਨਾਂ ਨੂੰ ਵੀ ਬੇਨਤੀ ਹੈ ਕਿ ਸਿਰੋਪਾਉ ਪ੍ਰਾਪਤ ਕਰਨ ਜੀ। ਅੱਗੇ ਬੀਬੀ ਹਰਤੇਜ ਕੌਰ ਗੜ੍ਹਸ਼ੰਕਰ ਵੱਲੋਂ ਉਹਨਾਂ ਨੂੰ ਵੀ ਬੇਨਤੀ ਹੈ ਆਪਣਾ ਸਿਰੋਪਾ ਪ੍ਰਾਪਤ ਕਰਨ ਜੀ। ਜਿਸ ਗੁਰਮੁਖ ਪਰਿਵਾਰ ਵੱਲੋਂ ਪਰਸੋਂ ਰੋਜ਼ ਤੋਂ ਅਖੰਡ ਜਾਪ ਕਰਵਾਏ ਕਰਵਾਏ ਸਨ, ਸਰਦਾਰ ਕਸ਼ਮੀਰ ਸਿੰਘ ਜੀ, ਉਹਨਾਂ ਦਾ ਸੁਪੁੱਤਰ ਸਰਦਾਰ ਭੁਪਿੰਦਰ ਸਿੰਘ ਜੀ, ਬੱਚੇ ਵਿਪਨਜੋਤ ਕੌਰ। ਅੱਗੇ ਸਰਦਾਰ ਬਲਵਿੰਦਰ ਸਿੰਘ ਜੀ, ਪੁੱਤਰ ਗੁਰਦੀਪ ਸਿੰਘ ਜੀ ਵੱਲੋਂ ਉਹਨਾਂ ਨੂੰ ਵੀ ਉਹਨਾਂ ਵੱਲੋਂ ਵੀ ਸੇਵਾ ਦਿੱਤੀ ਹੈ, ਉਹਨਾਂ ਨੂੰ ਵੀ ਬੇਨਤੀ ਹੈ ਸਿਰੋਪਾ ਪ੍ਰਾਪਤ ਕਰੋ ਜੀ। ਅੱਗੇ ਸਾਡੇ ਪਿਆਰ ਵਾਲੇ ਸਰਦਾਰ ਮਹਿੰਦਰਪਾਲ ਸਿੰਘ ਜੀ, ਉੱਜੇ ਉੱਘੇ ਸਮਾਜ ਸੇਵੀ, ਉਹਨਾਂ ਵੱਲੋਂ ਗੁਰੂ ਕੇ ਲੰਗਰਾਂ ਵਾਸਤੇ ਪੰਦਰਾਂ ਸੌ ਰੁਪਇਆ ਸੇਵਾ ਦਿੱਤੀ ਹੈ। ਸਰਦਾਰ ਮਹਿੰਦਰਪਾਲ ਸਿੰਘ ਜੀ ਨੂੰ ਬੇਨਤੀ ਹੈ ਸਿਰੋਪਾ ਪ੍ਰਾਪਤ ਕਰੋ ਜੀ। ਅੱਗੇ ਬੀਬੀ ਰਾਜਵਿੰਦਰ ਕੌਰ ਵੱਲੋਂ ਦੋ ਹਜ਼ਾਰ ਰੁਪਇਆ ਗੁਰੂ ਕੇ ਲੰਗਰਾਂ ਵਾਸਤੇ ਦਿੱਤਾ ਹੈ। ਬੀਬੀ ਰਾਜਵਿੰਦਰ ਕੌਰ ਨੂੰ ਬੇਨਤੀ ਹੈ ਸਿਰੋਪਾ ਪ੍ਰਾਪਤ ਕਰੋ ਜੀ। ਅੱਗੇ ਇੱਥੇ ਬੜੀ ਸੇਵਾ ਕਰਦੇ ਹੈ, ਉਹ ਵੀ ਸਿਰੋਪਾ ਪ੍ਰਾਪਤ ਕਰੋ ਜੀ।
ਸਾਬਕਾ ਪੰਚ ਬਿੰਦਾ, ਉਹਨਾਂ ਵੱਲੋਂ ਗੁਰੂ ਕੇ ਲੰਗਰਾਂ ਵਾਸਤੇ ਸੇਵਾ ਦਿੱਤੀ ਹੈ, ਉਹਨਾਂ ਨੂੰ ਬੇਨਤੀ ਹੈ ਸਿਰੋਪਾ ਪ੍ਰਾਪਤ ਕਰੋ ਜੀ। ਅੱਗੇ ਨਰੇਸ਼ ਡਾਕਟਰ ਵੱਲੋਂ ਗੁਰੂ ਕੇ ਲੰਗਰਾਂ ਵਾਸਤੇ ਸੇਵਾ ਦਿੱਤੀ ਹੈ, ਉਹਨਾਂ ਨੂੰ ਬੇਨਤੀ ਹੈ ਸਿਰੋਪਾ ਪ੍ਰਾਪਤ ਕਰੋ ਜੀ। ਅੱਗੇ ਬੀਬੀ ਬਲਜਿੰਦਰ ਕੌਰ ਵਾਈਫ ਆਫ ਸ਼੍ਰੀ ਕੁਲਵਿੰਦਰ ਕੁਮਾਰ ਜੀ, ਉਹਨਾਂ ਵੱਲੋਂ ਗੁਰੂ ਕੇ ਲੰਗਰਾਂ ਵਾਸਤੇ ਇਕੱਤੀ ਸੌ ਰੁਪਇਆ ਸੇਵਾ ਭੇਜਿਆ ਹੈ, ਉਹਨਾਂ ਨੂੰ ਬੇਨਤੀ ਹੈ ਸਿਰੋਪਾ ਪ੍ਰਾਪਤ ਕਰੋ ਜੀ। ਅੱਗੇ ਬਖਸ਼ੀ ਰਾਮ ਜੀ ਵੱਲੋਂ ਗਿਆਰਾਂ ਸੌ ਰੁਪਏ ਗੁਰੂ ਕੇ ਲੰਗਰਾਂ ਵਾਸਤੇ ਲੰਗਰਾਂ ਵਾਸਤੇ ਸੇਵਾ ਦਿੱਤੀ ਹੈ, ਉਹਨਾਂ ਸਿਰੋਪਾ ਪ੍ਰਾਪਤ ਕਰੋ ਜੀ। ਦਿੱਤੀ ਹੈ, ਉਹਨਾਂ ਨੂੰ ਬੇਨਤੀ ਹੈ ਸਿਰੋਪਾ ਪ੍ਰਾਪਤ ਕਰੋ ਜੀ। ਅੱਗੇ ਸਰਦਾਰ ਸਰਦਾਰਾ ਸਿੰਘ ਜੀ ਦੇ ਸਮੂਹ ਪਰਿਵਾਰ ਵੱਲੋਂ ਗੁਰੂ ਕੇ ਲੰਗਰਾਂ ਵਾਸਤੇ ਗਿਆਰਾਂ ਸੌ ਰੁਪਇਆ ਦਿੱਤਾ ਹੈ, ਸਿਰੋਪਾ ਪ੍ਰਾਪਤ ਕਰੋ ਜੀ। ਅੱਗੇ ਬੀਬੀ ਗੁਰਜੀਤ ਕੌਰ ਵੱਲੋਂ ਗੁਰੂ ਕੇ ਲੰਗਰਾਂ ਵਾਸਤੇ ਬਾਲਟੀਆਂ ਦੀ ਸੇਵਾ ਕੀਤੀ ਹੈ, ਉਹਨਾਂ ਨੂੰ ਵੀ ਬੇਨਤੀ ਹੈ ਸਿਰੋਪਾ ਪ੍ਰਾਪਤ ਕਰੋ ਜੀ। ਅੱਗੇ ਦੇਵ ਸਿੰਘ ਡਰਾਈਵਰ ਵੱਲੋਂ ਗੁਰੂ ਕੇ ਲੰਗਰਾਂ ਵਾਸਤੇ ਸੇਵਾ ਦਿੱਤੀ ਹੈ, ਸਰਦਾਰ ਦੇਵ ਸਿੰਘ ਨੂੰ ਵੀ ਬੇਨਤੀ ਹੈ ਸਿਰੋਪਾ ਪ੍ਰਾਪਤ ਕਰੋ ਜੀ। ਅੱਗੇ ਸਾਡੇ ਪਿਆਰ ਵਾਲੇ ਸਾਬਕਾ ਸਰਪੰਚ ਸਰਦਾਰ ਜਗਤਾਰ ਸਿੰਘ ਜੀ, ਜਿਨ੍ਹਾਂ ਦਾ ਸਾਨੂੰ ਬਹੁਤ ਸਹਿਯੋਗ ਹੈ, ਉਹਨਾਂ ਨੂੰ ਵੀ ਬੇਨਤੀ ਹੈ ਸਿਰੋਪਾ ਪ੍ਰਾਪਤ ਕਰੋ ਜੀ। ਸਾਬਕਾ ਸਰਪੰਚ ਸਰਦਾਰ ਜਗਤਾਰ ਸਿੰਘ ਜੀ। ਅੱਗੇ ਨਗਰ ਮੁੱਗੋਵਾਲ ਤੋਂ ਸਰਦਾਰ ਜਗਤਾਰ ਸਿੰਘ ਫੌਜੀ, ਸਰਦਾਰ ਜਸਤਿੰਦਰ ਸਿੰਘ ਜੀ ਹੌਲਦਾਰ, ਉਹਨਾਂ ਨੂੰ ਵੀ ਬੇਨਤੀ ਹੈ ਸਿਰੋਪਾ ਪ੍ਰਾਪਤ ਕਰੋ ਜੀ। ਅੱਗੇ ਮੱਖਣਗੜ੍ਹ ਤੋਂ ਸਰਦਾਰ ਨਿਰਮਲ ਸਿੰਘ ਜੀ, ਸਰਦਾਰ ਹਰਦੇਵ ਸਿੰਘ, ਉਹਨਾਂ ਨੂੰ ਬੇਨਤੀ ਹੈ ਸਿਰੋਪਾ ਪ੍ਰਾਪਤ ਕਰੋ ਜੀ। ਅੱਗੇ ਨਗਰ ਸੰਧਵਾਂ ਤੋਂ ਜਥੇਦਾਰ ਸਰਦਾਰ ਹਰਜੀਤ ਸਿੰਘ ਜੀ, ਜਿਹੜੇ ਕਿ ਸਾਨੂੰ ਸਾਰੇ ਸਮਾਗਮਾਂ ਵਿੱਚ ਬੜਾ ਸਹਿਯੋਗ ਦਿੰਦੇ ਨੇ, ਉਹਨਾਂ ਦੇ ਘਰੋਂ ਬੀਬੀ ਸੁਖਜੀਤ ਕੌਰ ਨੂੰ ਬੇਨਤੀ ਹੈ ਉਹ ਵੀ ਸਿਰੋਪਾ ਪ੍ਰਾਪਤ ਕਰਨ ਜੀ। ਅੱਗੇ ਸਰਦਾਰ ਮਹਿੰਦਰਪਾਲ ਸਿੰਘ ਜੀ, ਉਹ ਗੁਰੂ ਕੇ ਲੰਗਰਾਂ ਵਿੱਚ ਸੇਵਾ ਕਰਦੇ ਨੇ, ਉੱਥੇ ਉਹਨਾਂ ਨੂੰ ਸਿਰੋਪਾ ਦੇ ਦਿੱਤਾ ਜਾਵੇਗਾ। ਅੱਗੇ ਸਾਡੇ ਪ੍ਰਧਾਨ ਸਰਦਾਰ ਸੁਖਦੀਪ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਉਹ ਵੀ ਸਿਰੋਪਾ ਪ੍ਰਾਪਤ ਕਰਨ ਜੀ। ਅੱਗੇ ਸਾਡੇ ਪਿਆਰ ਵਾਲੇ ਮਾਲਪੁਰ ਤੋਂ ਸ਼੍ਰੀ ਸੁਰਿੰਦਰ ਕੁਮਾਰ ਜੀ, ਨੈਸ਼ਨਲ ਬੁੱਕ ਡਿਪੂ ਵਾਲੇ, ਉਹਨਾਂ ਨੂੰ ਵੀ ਬੇਨਤੀ ਹੈ ਸਿਰੋਪਾ ਪ੍ਰਾਪਤ ਕਰੋ ਜੀ। ਐਸ ਦਰ ਤੇ ਜਿਹੜੇ ਕਿ ਲੰਮੇ ਸਮੇਂ ਤੋਂ ਸੇਵਾ ਕਰਦੇ ਆ ਰਹੇ ਨੇ ਸਰਦਾਰ ਰੇਸ਼ਮ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਹੈ ਸਿਰੋਪਾ ਪ੍ਰਾਪਤ ਕਰੋ ਜੀ।
ਇਸ ਅਸਥਾਨ ਤੇ ਕਈ ਸਾਲਾਂ ਤੋਂ ਮੁੱਖ ਗ੍ਰੰਥੀ ਦੀ ਸੇਵਾ ਕਰਦੇ ਆ ਰਹੇ ਨੇ ਭਾਈ ਸਾਹਿਬ ਭਾਈ ਧਰਮਵੀਰ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਹੈ ਸਿਰੋਪਾ ਪ੍ਰਾਪਤ ਕਰੋ ਜੀ। ਨਾਲ ਹੀ ਉਹਨਾਂ ਦੇ ਘਰੋਂ ਬੀਬੀ ਕਮਲਜੀਤ ਕੌਰ, ਉਹਨਾਂ ਨੂੰ ਵੀ ਬੇਨਤੀ ਹੈ ਸਿਰੋਪਾ ਪ੍ਰਾਪਤ ਕਰੋ ਜੀ। ਆਓ ਸਾਧ ਸੰਗਤ ਜੀਓ, ਹੁਣ ਕੜਾਹ ਪ੍ਰਸ਼ਾਦ ਦੀ ਦੇਗ ਵਰਤੇਗੀ। ਸਮਾਗਮ ਦੇ ਵਿੱਚ ਸੇਵਾਵਾਂ ਕਰਦਿਆਂ ਹੋਇਆਂ, ਸਟੇਜ ਦੀ ਸੇਵਾ ਨਿਭਾਉਂਦਿਆਂ ਹੋਇਆਂ ਕਿਸੇ ਗੁਰਮੁਖ ਪਿਆਰੇ ਦਾ, ਸੰਤ ਜਨ ਦਾ, ਸਾਧੂ ਦਾ ਕੋਈ ਨਾਮ ਬੋਲਣ ਤੋਂ ਰਹਿ ਗਿਆ ਹੋਵੇ, ਸਤਿਕਾਰਯੋਗ ਬਾਬਾ ਅਜਮੇਰ ਸਿੰਘ ਜੀ ਬਾੜੀਆਂ ਤੋਂ, ਉਹ ਵੀ ਵਿਸ਼ੇਸ਼ ਕਰਕੇ ਹਰ ਸਮਾਗਮ ਤੇ ਪਹੁੰਚਦੇ ਨੇ, ਉਹਨਾਂ ਦਾ ਵੀ ਅਸਥਾਨ ਵੱਲੋਂ ਬਹੁਤ ਬਹੁਤ ਧੰਨਵਾਦ। ਤਾਂ ਅਸੀਂ ਸਾਰੇ ਖਿਮਾ ਦੇ ਜਾਚਕ ਹਾਂ। ਲੰਬੜਾਂ ਦੇ ਪਰਿਵਾਰ ਦੇ ਵਿੱਚੋਂ ਮੈਨੂੰ ਨਾਮ ਤਾਂ ਨਹੀਂ ਪਤਾ ਬੀਬੀ ਦਾ, ਉਹਨਾਂ ਨੂੰ ਵੀ ਬੇਨਤੀ ਹੈ ਸਿਰੋਪਾ ਪ੍ਰਾਪਤ ਕਰੋ ਜੀ। ਜਿਹੜਾ ਕੋਈ ਗੁਰਮੁਖ ਪਿਆਰਾ ਜਿਸ ਨੇ ਸੇਵਾ ਦਿੱਤੀ ਹੈ, ਕੋਈ ਨਾਮ ਬੋਲਣ ਤੋਂ ਰਹਿ ਗਿਆ ਹੋਵੇ, ਉਸ ਨੂੰ ਫਿਰ ਬਾਅਦ ਦੇ ਵਿੱਚ ਗੁਰੂ ਕੇ ਲੰਗਰਾਂ ਵਿੱਚ ਸਿਰੋਪਾ ਦੇ ਦਿੱਤਾ ਜਾਵੇਗਾ। ਆਓ ਸਾਧ ਸੰਗਤ ਜੀ, ਇੱਥੇ ਹੀ ਅੱਜ ਦੇ ਸਮਾਗਮਾਂ ਦੀ ਸਮਾਪਤੀ ਹੈ, ਸੰਪੂਰਨਤਾ ਹੈ। ਤੇ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਕਿ ਲੰਮੇ ਸਮੇਂ ਤੋਂ ਅਸਥਾਨ ਤੇ ਪਹੁੰਚ ਕੇ ਸੇਵਾ ਕਰਦੇ ਆ ਰਹੇ ਹੋ। ਸਾਰੇ ਪਤਵੰਤੇ ਸੱਜਣਾ ਦਾ ਬਹੁਤ ਬਹੁਤ ਧੰਨਵਾਦ। ਸਾਰੇ ਤਤਵੇਤੇ ਮਹਾਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਦਾਸਰਿਆਂ ਦੀ ਫੋਨ ਤੇ ਹੀ ਬੇਨਤੀ ਮੰਨ ਕੇ ਸਾਨੂੰ ਦਰਸ਼ਨ ਦਿੱਤੇ ਨੇ, ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਪਹੁੰਚੇ ਹਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਭ ਤੋਂ ਵੱਧ ਧੰਨਵਾਦ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਜਿਨ੍ਹਾਂ ਨੇ ਆਪਾਂ ਸਾਰਿਆਂ ਨੂੰ ਹੀ ਆਪਣੀ ਨਿੱਘੀ ਗੋਦ ਦੇ ਵਿੱਚ ਬੈਠਣ ਦਾ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ ਜੀ। ਆਓ ਕੜਾਹ ਪ੍ਰਸ਼ਾਦ ਦੀ ਦੇਗ ਵਰਤ ਰਹੀ ਹੈ, ਜਿੰਨੀ ਦੇਰ ਕੜਾਹ ਪ੍ਰਸ਼ਾਦ ਦੀ ਦੇਗ ਵਰਤਦੀ ਹੈ, ਸਤਿਕਾਰਯੋਗ ਬਾਬਾ ਜੀ ਆਪ ਸਰਬੱਤ ਸੰਗਤਾਂ ਨੂੰ ਵਾਹਿਗੁਰੂ ਮੰਤਰ ਦਾ ਜਾਪ ਕਰਾਉਣਗੇ ਜੀ। ਸਾਰੀਆਂ ਸੰਗਤਾਂ ਨੇ ਨਾਲ ਮਿਲ ਕੇ ਵਾਹਿਗੁਰੂ ਮੰਤਰ ਦਾ ਜਾਪ ਕਰਨਾ ਜੀ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਾਰੀਆਂ ਸੰਗਤਾਂ ਬੋਲੋ ਵੇ ਗੱਜ ਵੱਜ ਕੇ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤ।